ਪਿੰਡ ਕਾਹਨਾ ਢੇਸੀਆਂ ਵਿਖੇ ਅਧਿਕਾਰਤ ਪੰਚ ਨੂੰ ਲੈ ਕੇ ਕੋਈ ਵੀ ਫੈਸਲਾ ਨਹੀਂ ਹੋ ਰਿਹਾ। BDO ਦਫ਼ਤਰ ਰੁੜਕਾ ਕਲਾਂ ਵਿਖੇ ਹੋਈ ਪੰਚਾਂ ਦੀ ਮੀਟਿੰਗ ਬਿਨਾਂ ਕਿਸੇ ਨਤੀਜੇ ਤੋਂ ਖਤਮ ਹੋ ਗਈ। BDO Rurka Kalan ਨੇ ਦੱਸਿਆ ਕਿ ਜੋ ਲੇਡੀਜ਼ ਪੰਚ ਹਨ, ਉਹਨਾਂ ਕੋਲ ਸਿਰਫ ਤਿੰਨ ਪੰਚਾਂ ਦੀ ਹਮਾਇਤ ਹੈ, ਜਦਕਿ ਛੇ ਪੰਚ ਵਿਰੋਧ ਵਿੱਚ ਹਨ। ਪਿੰਡ ਦੀ ਸਰਪੰਚੀ ਰਿਜ਼ਰਵ ਲੇਡੀਜ਼ SC ਹੈ। ਜੋ ਪੰਚ ਵਿਰੋਧ ਕਰ ਰਹੇ ਹਨ, ਉਹਨਾਂ ਕੋਲ ਕੋਈ ਵੀ ਲੇਡੀਜ਼ SC ਪੰਚ ਨਹੀਂ ਹੈ। ਇਸ ਮੌਕੇ ਮੁਲਕ ਰਾਜ ਨੇ ਕਿਹਾ ਕਿ ਸਾਡੇ SC ਸਮਾਜ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਹੈ। ਪਿੰਡ ਦੀ ਸਰਪੰਚੀ ਲੇਡੀਜ਼ SC reserve ਹੈ ਤੇ ਉਸ ਲਈ ਬਹੁਮਤ ਦੀ ਕੋਈ ਲੋੜ ਨਹੀਂ, ਫਿਰ ਵੀ SC ladies ਪੰਚ ਨੂੰ ਅਧਿਕਾਰਤ ਪੰਚ ਨਹੀਂ ਬਣਾਇਆ ਜਾ ਰਿਹਾ। ਉਹਨਾਂ ਕਿਹਾ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਇੱਕ ਵੱਡਾ ਅੰਦੋਲਨ ਉਲੀਕਾਂਗੇ। ਇਸ ਮੌਕੇ ਸੁਸ਼ੀਲ ਬਿਰਦੀ, ਖੁਸ਼ੀ ਰਾਮ ਇੰਚਾਰਜ ਜ਼ਿਲ੍ਹਾ ਜਲੰਧਰ ਬਸਪਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪੰਚ ਤੇ ਪਿੰਡ ਵਾਸੀ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਅੱਜ ਜਿਹੜੀ BDO ਦਫ਼ਤਰ ਮੀਟਿੰਗ ਹੋਈ ਆ, ਕੀ ਉਹਦੇ ਵਿੱਚ ਆਇਆ?
ਅੱਜ BDO ਸਾਹਿਬ ਨੇ ਮਤਲਬ ਪਿਛਲੀ ਤਰ੍ਹਾਂ ਜੋ ਮਾਮਲਾ ਪਿਛਲੀ ਸੋਮਵਾਰ ਹੋਇਆ ਸੀ, ਉਹੀ ਮਾਮਲੇ ਦੇ ਉੱਥੇ ਜਾ ਕੇ ਮਾਮਲਾ ਰੁਕ ਗਿਆ। ਸਾਨੂੰ BDO ਸਾਹਿਬ ਨੇ ਇਹ ਗੱਲ ਕਹੀ ਹੈ ਵੀ ਇਹ ਜਿਹੜਾ ਮਾਮਲਾ ਮੈਂ DDPO ਸਾਹਿਬ ਤਾਂ ਜਾਂ DC ਸਾਹਿਬ ਦੇ ਨਾਲ ਡਿਸਕਸ ਕਰਕੇ ਜੋ ਸੋਲੂਸ਼ਨ ਕੱਢਣਗੇ ਤੇ ਮੈਂ ਸੀਨੀਅਰ ਅਫਸਰਾਂ ਦੇ ਨਾਲ ਸਲਾਹ ਕਰਕੇ ਤੇ ਅਗਲਾ ਡਿਸੀਜਨ ਦਊਂਗਾ। ਪਰ ਅਸੀਂ ਕੋਸ਼ਿਸ਼ ਕੀਤੀ ਤੇ ਮੈਡਮ, ਸਾਡੇ ਨਾਲ ਮਤਲਬ ਧੱਕਾ ਹੋ ਰਿਹਾ, ਸਾਡਾ ਹੱਕ ਮਾਰਿਆ ਜਾ ਰਿਹਾ। ਤੇ ਉਹਦੇ ਨਾਲ ਹੀ ਸਾਨੂੰ BDO ਸਾਹਿਬ ਵੀ ਕਹਿੰਦੇ ਆ, ਤੁਸੀਂ ਵੀ ਨਾਲ DC ਸਾਹਿਬ ਦੇ ਆ ਜਾਓ, DDPO ਦੇ ਆ ਜਾਓ ਤੇ ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ। ਅਸੀਂ ਉਹਨਾਂ ਦੇ ਮੁਤਾਬਕ ਅਸੀਂ ਵੀ DDPO ਸਾਹਿਬ ਜਾਂ DC ਸਾਹਿਬ ਦੇ ਜਾ ਕੇ ਵੀ ਗੱਲਬਾਤ ਕਰਦੇ ਹਾਂ। ਅਗਰ ਸਾਨੂੰ ਕੋਈ ਢੁਕਵਾਂ ਜੇ ਢੰਗ ਹੱਲ ਨਾ ਮਿਲਿਆ ਤੇ ਅਸੀਂ ਫਿਰ ਸੰਘਰਸ਼ ਦਾ ਰਾਹ ਸਾਨੂੰ ਮਜਬੂਰਨ ਹੋ ਕੇ ਸਾਡੇ ਜਿਹੜੀਆਂ ਅੰਬੇਡਕਰੀ ਜਥੇਬੰਦੀਆਂ, ਰਵਿਦਾਸ ਸਭਾਵਾਂ ਨਾਲ ਮਿਲ ਕੇ ਅਸੀਂ ਕੋਈ ਸੰਘਰਸ਼ ਵਿੱਢਾਂਗੇ।
ਇਹ ਜਿਹੜਾ ਪਤਾ ਲੱਗਾ ਵੀ ਅਧਿਕਾਰਤ ਪੰਚ ਆ, ਉਹ ਮੋਹਰਾਂ ਹਜੇ ਵੀ ਲਾ ਰਿਹਾ।
ਹਾਂ, ਹਾਂਜੀ, ਬਿਲਕੁਲ, ਪਿੰਡ ਵਿੱਚੋਂ ਇੱਦਾਂ ਪਤਾ ਲੱਗਦਾ ਮੋਹਰਾਂ ਹਜੇ ਤੱਕ ਲਾ ਰਿਹਾ, ਪਰ ਉਹ ਅਸੀਂ BDO ਸਾਹਿਬ ਨੂੰ ਸ਼ਿਕਾਇਤ ਕੀਤੀ ਆ ਵੀ ਉਹ ਤਾਂ ਹਜੇ ਤੱਕ ਵੀ ਇੱਕ ਤੁਸੀਂ ਉਹਨੂੰ ਕਹਿੰਦੇ ਮਤਲਬ ਉਹ ਅਧਿਕਾਰਤ ਪੰਚ ਹੈ ਨਹੀਂ ਗਾ, ਅਸੀਂ ਨਵੀਂ ਚੋਣ ਦਾ ਐਲਾਨ ਕਰਤਾ। ਪਰ ਅਸੀਂ BDO ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ ਵੀ ਹਜੇ ਤੱਕ ਵੀ ਲਾ ਰਿਹਾ। ਉਹ ਕਹਿੰਦੇ ਮੈਂ ਲਿਖਤੀ ਉਹਨਾਂ ਨੂੰ ਲੈਟਰ ਕਰ ਦਿੰਦੀ ਆ ਵੀ ਇਹ ਮਤਲਬ ਨਹੀਂ, ਮੋਹਰਾਂ ਨਹੀਂ ਲਾਊਗਾ ਇਸ ਤੋਂ ਬਾਅਦ।
ਇਹ ਵੀ ਬਹੁਮਤ ਨਹੀਂ ਹੋਇਆ।
ਨਹੀਂ, ਬਹੁਮਤ ਉਹਦੇ ਉੱਤੇ ਡਾਇਰੈਕਟ ਦੀ ਚਿੱਠੀ ਹੈ ਚੰਡੀਗੜ੍ਹ ਤੋਂ, ਉਹਦੇ ਵਿੱਚ ਬਹੁਮਤ ਦੀ ਇੱਕ ਵੀ ਲਾਈਨ ਨਹੀਂ ਵੀ ਬਹੁਮਤ ਹੋਣਾ ਚਾਹੀਦਾ।
ਤੁਸੀਂ ਇੱਕ ਵਾਰੀ DDPO ਸਾਹਿਬ ਨੂੰ ਜਾਂ DC ਸਾਹਿਬ ਨੂੰ ਪੁੱਛ ਲਓ।
ਮੈਂ ਕਿਹਾ ਲੈਟਰ ਜਿਹੜੀ ਡਾਇਰੈਕਟ ਦੀ ਚੰਡੀਗੜ੍ਹ ਦੀ ਹੈ।
ਕਿਸ ਚੀਜ਼ ਦੀ?
ਵੀ ਜਿਹੜੀ ਚੋਣ ਹੋਣੀ ਹੈ ਨਾ, ਜਿਸ ਕੈਟਾਗਰੀ ਦੇ ਵਿੱਚ ਡੈਥ ਹੋਈ ਹੈ ਨਾ।
ਅੱਛਾ ਜੀ। ਸਰ, ਕੈਟਾਗਰੀ ਦੇ ਵਿੱਚੋਂ ਸੇਮ ਹੈ, ਬਟ ਜਦੋਂ ਵੀ ਕੋਈ ਇਲੈਕਸ਼ਨ ਹੁੰਦੀ ਹੈ, ਉਹਦੇ ਵਿੱਚ ਬਹੁਮਤ ਤਾਂ ਸਾਨੂੰ ਚਾਹੀਦਾ ਹੈ।
ਮੈਡਮ, ਉਹ ਲੈਟਰ ਦੇ ਵਿੱਚ ਬਹੁਮਤ ਦੀ ਗੱਲ ਹੀ ਨਹੀਂ, ਲਾਈਨ ਹੀ ਨਹੀਂ ਹੈਗੀ।
ਆਪਾਂ DC ਸਾਹਿਬ ਨਾਲ ਡਿਸਕਸ ਕਰ ਲੈਂਦੇ, ਮੈਂ ਉੱਥੇ ਚੱਲੀ ਹਾਂ, ਉੱਥੇ ਹੀ ਆ ਜਾਂਦੇ ਆਪਾਂ। DC ਸਾਹਿਬ ਨਾਲ ਆਪਾਂ ਡਿਸਕਸ ਕਰ ਲੈਂਦੇ, ਮੈਂ ਤੁਹਾਡੇ ਨਾਲ ਹੀ ਚੱਲਦੀ ਹਾਂ।
ਮੈਂ ਜਲੰਧਰ ਹੀ ਚੱਲੀ, ਮੇਰੀ 1:15 ਵਜੇ ਮੀਟਿੰਗ ਹੈ ਡਿਪਟੀ ਐਸਏ ਉੱਥੇ ਆਫਿਸ ਦੇ ਵਿੱਚ, ਉੱਥੇ ਡੀਸੀ ਸਾਹਿਬ ਵੀ ਉੱਥੇ ਹੀ ਹੋਣੇ ਆ, ਤੁਸੀਂ ਉਹਨਾਂ ਦੇ ਸਾਹਮਣੇ ਭਾਵੇਂ ਗੱਲ ਕਰ ਲਿਓ।
ਸਰਕਾਰ ਦੀ ਹਦਾਇਤ ਆ।
ਸਰ, ਬਹੁਮਤ ਚਾਹੀਦਾ, ਕਿਤੇ ਵੀ ਆਪਾਂ ਨੂੰ ਬਹੁਮਤ ਚਾਹੀਦਾ। ਜਿਹੜੇ ਮੈਮ ਹੈ, ਉਹਨਾਂ ਦੇ ਨਾਲ ਸਿਰਫ ਦੋ ਬੰਦੇ ਆ, ਛੇ ਬੰਦੇ ਉਹਨਾਂ ਦੇ ਅਗੇਂਸਟ ਹੈ, ਦੋ ਬੰਦੇ ਨਾਲ ਹੈ। ਦੇਖੋ, ਟੋਟਲ ਨੌ ਮੈਂਬਰ ਹੈ।
ਡਾਇਰੈਕਟਰ ਦੀ ਲੈਟਰ ਦੇ ਵਿੱਚ ਬਹੁਮਤ ਵਾਲੀ ਲਾਈਨ ਨਹੀਂ ਹੈਗੀ, ਇੱਕ ਲਾਈਨ ਨਹੀਂ।
ਕੰਮ ਨਾ ਚੱਲੇ, ਬਾਅਦ ਚ ਮਤਿਆਂ ਦੇ ਕੰਮ ਨਾ ਚੱਲੇ, ਉਹ ਨਾ ਕਰਨ ਮਤਿਆਂ ਦੇ ਸਾਈਨ।
ਸਰ, ਇਹ ਹੋ ਨਹੀਂ ਸਕਦਾ, ਇਹ ਹੋ ਨਹੀਂ ਸਕਦਾ। ਕਿਤੇ ਵੀ ਤੁਸੀਂ ਦੇਖੋ, ਭਾਵੇਂ ਸੀਐਮ ਦੀ ਇਲੈਕਸ਼ਨ ਹੈ, ਭਾਵੇਂ ਪੀਐਮ ਦੀ, ਕਿਸੇ ਦੀ ਵੀ ਇਲੈਕਸ਼ਨ ਹੈ, ਬਹੁਮਤ ਸਾਨੂੰ ਚਾਹੀਦਾ ਹੁੰਦਾ। ਕਿਤੇ ਵੀ ਤੁਸੀਂ ਚਲੇ ਜਾਓ, ਤੁਸੀਂ ਹੁਣ ਕੱਲ ਨੂੰ ਉੱਥੇ ਇਲੈਕਸ਼ਨ ਹੋਏਗੀ, ਬਾਈ ਇਲੈਕਸ਼ਨ ਹੋਏਗੀ, ਕਿਹੜਾ ਬੰਦਾ ਜਿੱਤੇਗਾ? ਜਿਹਨੂੰ ਵੱਧ ਵੋਟਾਂ ਪੈਣਗੀਆਂ।
ਨਹੀਂ, ਜਨਰਲ ਤਾਂ ਮੁਕਾਬਲੇ 'ਚ ਨਹੀਂ ਨਾ ਆ ਸਕਦਾ।
ਉਹ ਤਾਂ ਨਾ ਹੀ ਆਵੇ ਭਾਵੇਂ, ਨਾ ਆਵੇ ਭਾਵੇਂ, ਪਰ ਵੋਟਾਂ ਤਾਂ ਸਾਰੇ ਪਾ ਸਕਦੇ, ਭਾਵੇਂ ਜਨਰਲ ਭਾਵੇਂ ਐਸਸੀ।
ਪਾ ਸਕਦੇ, ਜਨਰਲ ਦੇ ਮੁਕਾਬਲੇ ਹੈ ਨਹੀਂ ਐਸਸੀ।
ਵੋਟਾਂ ਸਾਰੇ ਪਾ ਸਕਦੇ ਨਾ ਜੀ। ਆਪਾਂ, ਮੈਂ ਤੁਹਾਨੂੰ ਕਹਿੰਦੀ, ਮੈਂ ਜਲੰਧਰ ਚਲੀ, ਆਪਾਂ
ਨਹੀਂ, ਆਪਣਾ ਬੀਡੀਓ ਸਾਹਿਬ।
ਦੱਸੋ।
ਆਪਾਂ ਮਾਹੌਲ ਬਣਾ ਰਹੇ ਹਾਂ ਤੇ ਤੁਸੀਂ ਪਿੰਡ ਦਾ ਜਿਹੜਾ ਮਾਹੌਲ ਖਰਾਬ ਕਰੀਏ। ਆਪਾਂ ਮੌਕਾ ਸੁਣਿਓ ਮੇਰੀ ਗੱਲ।
ਸਰ, ਇਸ ਤਰ੍ਹਾਂ ਦੇਖੋ, ਹਾਂਜੀ, ਦੱਸੋ।
ਆਪਾਂ ਮੌਕਾ ਦੇ ਰਹੇ ਹਾਂ, ਅਸੀਂ 21/4 ਤੋਂ ਬੇਨਤੀ ਕਰ ਰਹੇ ਹਾਂ।
ਅੱਛਾ ਜੀ।
ਪਹਿਲਾਂ ਤਾਂ ਮੌਕਾ ਦੇ ਰਹੇ ਹਾਂ ਆਪਾਂ ਵੀ ਤੁਸੀਂ ਇੱਕ ਧੜਾ ਬਣਾਓ।
ਅੱਛਾ ਜੀ।
ਫਿਰ ਆਪਾਂ ਮੌਕਾ ਦੇ ਰਹੇ ਹਾਂ ਵੀ ਤੁਸੀਂ ਇਹਨਾਂ ਨੂੰ ਹਰਾਸਮੈਂਟ ਕਰੋ।
ਸਰ, ਇਹ 'ਚ ਕੋਈ ਹਰਾਸਮੈਂਟ
ਆਪਾਂ ਫਿਰ
ਇਹ 'ਚ ਕੋਈ ਹਰਾਸਮੈਂਟ ਮੈਂ ਤੁਹਾਨੂੰ ਕਹਿ ਤਾਂ ਰਹੀ
ਆਪਾਂ ਫਿਰ ਮੌਕਾ ਦੇ ਰਹੇ ਹਾਂ ਜੀ, ਤੁਸੀਂ ਗੈਰ ਕਾਨੂੰਨੀ ਢੰਗ ਦੇ ਨਾਲ ਉਹਨਾਂ ਦੀ ਮਦਦ ਕੀਤੀ ਜਾਵੇ।
ਕੋਈ ਗੈਰ ਕਾਨੂੰਨੀ ਢੰਗ ਨਾਲ ਨਹੀਂ ਮਦਦ ਹੋ ਰਹੀ ਜੀ, ਕੋਈ ਵੀ ਨਹੀਂ ਹੋ ਰਹੀ ਇਸ ਤਰ੍ਹਾਂ ਦੀ। ਜੇ ਹੋਣੀ ਹੁੰਦੀ ਤਾਂ ਪਿਛਲੀ ਜਿਹੜੀ ਵਿੱਚ ਆਪਾਂ ਚੇਂਜ ਕਿਉਂ ਕਰਨੀ ਸੀ? ਜੇ ਇਸ ਤਰ੍ਹਾਂ ਹੀ ਹੁੰਦਾ ਤਾਂ ਪਿੱਛੇ ਵੀ ਤਾਂ ਹੋਇਆ ਸੀ ਨਾ, ਪਿੱਛੇ ਵੀ ਤਾਂ ਹੋਇਆ ਸੀ, ਤਾਂ ਫਿਰ ਚੇਂਜ ਕਰਨ ਦੀ ਤਾਂ ਆਪਾਂ ਨੂੰ ਕੋਈ ਲੋੜ ਨਹੀਂ ਸੀ ਜੇ ਇਸ ਤਰ੍ਹਾਂ ਕਰਨਾ ਹੁੰਦਾ।
ਨਹੀਂ, ਉਹ ਤਾਂ ਅਸੀਂ ਰਿਕੁਐਸਟ ਪਾਈ ਹੈ ਨਾ।
ਨਹੀਂ, ਉਹ ਕਿਉਂ ਹੋ ਗਿਆ?
ਮੰਨ ਲਓ ਜੇ ਅਸੀਂ ਨਾ ਕਾਰਵਾਈ ਕਰਦੇ, ਫਿਰ ਪ੍ਰਸ਼ਾਸਨ ਨੇ ਤਾਂ ਕਰਨਾ।
ਪਤਾ ਉਹਨਾਂ ਨੂੰ ਵੀ ਸੀ। ਫਿਰ ਪਤਾ ਉਹਨਾਂ ਨੂੰ ਵੀ ਸੀ ਨਾ, ਪਤਾ ਤਾਂ ਉਹਨਾਂ ਨੂੰ ਵੀ ਸੀ। ਉਹ ਵੀ ਇੱਕ ਬੀਡੀਓ ਅਹੁਦੇ ਤੇ ਬੰਦਾ ਰਿਹਾ, ਪਤਾ ਉਹਨਾਂ ਨੂੰ ਵੀ ਸੀ ਵੀ ਕੈਟਾਗਰੀ ਕਿਹੜੀ ਹੈ ਤੇ ਕਿਹੜਾ ਚੁਣਿਆ ਜਾਣਾ ਹੈ। ਉਹਨਾਂ ਨੂੰ ਵੀ ਪਤਾ ਸੀ।
ਚੁਣਿਆ ਤਾਂ ਗਲਤ ਗਿਆ।
ਫਿਰ ਉਹਨਾਂ ਨੇ ਚੁਣਿਆ ਜੀ, ਮੈਂ ਨਹੀਂ ਉਹਦੇ ਵਿੱਚ ਕੁਝ ਵੀ ਚੁਣਿਆ।
ਮੈਡਮ, ਇੱਕ ਇਹਦੇ ਵਿੱਚ ਇਹ ਹੈ ਜੀ, ਦੇਖੋ, ਜਿਹੜੀ ਸਰਪੰਚੀ ਦੀ ਚੋਣ ਹੈ, ਉਹ ਬਾਈ VOTING ਰਾਹੀਂ ਹੋਈ ਹੈ। ਪੰਚਾਂ ਨੂੰ ਕੋਈ ਅਧਿਕਾਰ ਨਹੀਂ ਹੈਗਾ ਸਰਪੰਚ ਚੁਣਨ ਦਾ।
ਅੱਛਾ ਜੀ।
ਠੀਕ ਹੈ ਜੀ, ਜੋ ਹੁਣ
ਪਰ ਅਧਿਕਾਰਤ ਪੰਚ ਵੇਲੇ ਅਸੀਂ ਕਰਨੀ ਹੁੰਦੀ ਹੈ, ਕਿਉਂ ਮੀਟਿੰਗ ਰੱਖਦੇ ਹਾਂ ਅਸੀਂ? ਫਿਰ ਤਾਂ ਅਸੀਂ ਉੱਥੇ ਹੀ ਘੋਸ਼ਿਤ ਕਰ ਦਈਏ।
ਹਾਂਜੀ, ਹਾਂਜੀ।
ਆਪਾਂ ਤਾਂ ਉੱਥੇ ਹੀ ਘੋਸ਼ਿਤ ਕਰ ਦਈਏ, ਆਪਾਂ ਮੀਟਿੰਗ ਕਿਉਂ ਰੱਖੀ ਜਾਂਦੀ ਹੈ?
ਅਸੀਂ ਉਹੀ ਕਹਿੰਦੇ ਹਾਂ, ਮੰਨ ਲਓ ਜਿਹੜੇ ਦੋ ਉਹਨਾਂ ਕੋਲ ਐਸਸੀ ਪੰਚ ਜਿਹੜੇ ਹੈਗੇ, ਲੇਡੀਜ਼ ਹੈਗੇ, ਉਹ ਇੱਕ ਤੁਹਾਡੇ ਕੋਲ ਆ, ਦੂਜੇ ਗਰੁੱਪ ਕੋਲ ਉਹ ਹੈ ਹੀ ਨਹੀਂ ਜੀ, ਕੈਟਾਗਰੀ ਹੈ ਨਹੀਂ ਗੀ।
ਕਿਉਂ ਮੀਟਿੰਗ ਰੱਖੀ ਜਾਂਦੀ ਹੈ? ਹਾਂਜੀ।
ਫਿਰ ਆਪਾਂ ਇਹਨੂੰ ਪੈਂਡਿੰਗ ਦੇ ਪੈਂਡਿੰਗ, ਪੈਂਡਿੰਗ ਦੇ ਪੈਂਡਿੰਗ ਦੇ।
ਮੈਂ ਹੁਣ ਅੱਜ ਵਾਲੀ ਜਿਹੜੀ ਹੈਗੀ ਆ, ਉਹ ਮੈਂ ਡੀਡੀਪੀਓ ਸਾਹਿਬ ਨੂੰ ਲਿਖਣਾ ਹੈ। ਜਿਵੇਂ ਮੈਨੂੰ ਉਹ ਸੇਧ ਦੇਣਗੇ, ਜਿਵੇਂ ਹੁਕਮ ਕਰਨਗੇ, ਆਪਾਂ ਕਰ ਦਾਂਗੇ।
ਚਾਹੇ ਇਹਦੇ ਪ੍ਰਬੰਧਕ ਲਾ ਦਿਓ, ਜੇ ਨਹੀਂ ਹੁੰਦਾ ਹੈਗਾ ਕੋਈ ਤਾਂ।
ਜੇ ਉਹ ਕਹਿਣਗੇ ਹਾਂਜੀ। ਪ੍ਰਬੰਧਕ ਦੇ ਵੀ ਮੇਰੇ ਨਹੀਂ ਹੈਗੇ ਜੀ, ਪ੍ਰਬੰਧਕ ਦੇ ਮੈਂ ਨਹੀਂ ਲਗਾ ਸਕਦੀ।
ਉੱਪਰ ਤਾਂ ਤੁਸੀਂ ਲਿਖ ਕੇ ਭੇਜੋਗੇ।
ਮੈਂ ਸਿਰਫ ਉਹਨਾਂ ਨੂੰ ਮੀਟਿੰਗ ਦੀਆਂ ਕਾਰਵਾਈਆਂ ਤੇ ਅਗਲੇਰੀ ਜਿਹੜੀ ਵੀ ਉਹਨਾਂ ਨੇ ਕਾਰਵਾਈ ਲਈ ਸੇਧ ਦੇਣੀ, ਉਹਦੇ ਲਈ ਲਿਖੂੰਗੀ। ਜਿਵੇਂ ਉਹ ਕਹਿਣਗੇ, ਜੇ ਉਹ ਕਹਿਣਗੇ ਪ੍ਰਬੰਧਕ ਲਗਾ ਦਿਓ, ਤਾਂ ਆਪਾਂ ਉਸ ਹਿਸਾਬ ਨਾਲ ਬੰਦਾ ਨੋਮੀਨੇਟ ਕਰਕੇ ਭੇਜ ਦਾਂਗੇ। ਜੇ ਉਹ ਕਹਿਣਗੇ ਇੱਕ ਮੀਟਿੰਗ ਹੋਰ ਰੱਖੋ, ਤਾਂ ਆਪਾਂ ਇੱਕ ਮੀਟਿੰਗ ਹੋਰ।
ਮੈਮ, ਉਹੀ ਤੁਸੀਂ ਕਹਿ ਰਹੇ ਹੋ ਉਹਨਾਂ ਦੇ ਕੋਲ ਬਹੁਮਤ ਜ਼ਿਆਦਾ ਹੈ, ਇਹਨਾਂ ਕੋਲ ਘੱਟ ਹੈ, ਇਸ ਕਰਕੇ ਤੁਸੀਂ ਨਹੀਂ। ਪਰ ਮੈਡਮ, ਉਹਨਾਂ ਦੇ ਕੋਲ ਉਹ ਕੈਟਾਗਰੀ ਹੈ ਨਹੀਂ, ਕੋਈ ਵੀ ਇੱਕ ਕਾਰਨ।
ਉਮੀਦਵਾਰ ਹੈ ਨਹੀਂ ਉਹਨਾਂ ਕੋਲ, ਬਹੁਮਤ ਵਾਲਿਆਂ ਕੋਲ ਉਮੀਦਵਾਰ ਹੈ
ਮੈਂ ਤੁਹਾਨੂੰ ਕਹਿ ਰਹੀ ਆਪਾਂ ਚੱਲੋ ਨਾਲ ਮੇਰੇ, ਆਪਾਂ ਡੀਸੀ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ।
ਜਿਹੜੀ ਗੱਲ
ਨਹੀਂ ਮੈਡਮ, ਤੁਸੀਂ ਸਾਡੇ ਅਫਸਰ ਆ, ਅਸੀਂ ਤਾਂ ਤੁਹਾਡੇ ਕੋਲ ਆ ਗਏ।
ਤੁਸੀਂ ਨਹੀਂ, ਤੁਸੀਂ ਮੇਰੀ ਗੱਲ ਹੀ ਨਹੀਂ ਸੁਣ ਰਹੇ।
ਨਹੀਂ, ਨਹੀਂ, ਬੀਡੀਓ ਸਾਹਿਬ, ਇੱਕ ਮਿੰਟ।
ਤੁਸੀਂ ਮੇਰੀ ਗੱਲ ਸਹਿਮਤ ਹੀ ਨਹੀਂ ਹੈਗੇ।
ਇੱਕ ਮਿੰਟ। ਬੀਡੀਓ ਸਾਹਿਬ, ਮੇਰੀ ਗੱਲ ਸੁਣੋ।
ਤੁਸੀਂ ਸਹਿਮਤ ਹੀ ਨਹੀਂ ਜਦੋਂ।
ਇੱਕ ਮਿੰਟ, ਮੇਰੀ ਗੱਲ ਸੁਣੋ। ਅਸੀਂ ਤੁਹਾਡੇ ਕੋਲ ਆ ਗਏ, ਤੁਸੀਂ ਅਫਸਰ ਤੁਹਾਡੇ ਕੋਲ ਕਿੰਨੀਆਂ ਇੰਨੀਆਂ ਪੰਚਾਇਤਾਂ ਜੀ?
ਮੇਰੇ ਨਾਲ ਸਹਿਮਤ ਹੀ ਨਹੀਂ ਹੈਗੇ। ਹਾਂਜੀ।
ਅੱਧਾ ਸੈਂਕੜਾ ਪੰਚਾਇਤਾਂ ਤੁਹਾਡੇ ਕੋਲ ਹੈ।
ਹਾਂਜੀ, ਦੱਸੋ।
ਔਰ ਇੱਕ ਅਸੀਂ ਆਏ ਹਾਂ, ਸਾਡਾ ਪੱਖ ਤੁਹਾਡੇ ਕੋਲ ਆ। ਜਿਹੜੀ ਪਿਛਲੀ ਮੀਟਿੰਗ ਹੋਈ ਆ, ਤੁਹਾਡੇ ਕੋਲ ਅਸੀਂ ਇੱਦਾਂ ਬੇਨਤੀ ਕੀਤੀ, ਹੁਣ ਜਿੱਦਾਂ ਕੀਤੀ, ਤੁਸੀਂ ਕਹਿੰਦੇ ਜੀ ਅਸੀਂ ਲਿਖ ਕੇ ਭੇਜ ਦੇਣਾ।
ਅੱਛਾ ਜੀ।
ਨਹੀਂ, ਇੱਕ ਮੀਟਿੰਗ ਹੋਰ ਰੱਖਣੀ ਹੈ। ਇੱਕ ਮੀਟਿੰਗ ਉਸੇ ਜਿਹੜੀ ਕਾਰਵਾਈ ਸੀ ਨਾ, ਉਸੇ ਵਿੱਚ ਹੀ ਮੈਂ ਲਿਖਿਆ ਸੀ ਵੀ ਅਗਲੀ ਮੀਟਿੰਗ ਦੀ ਡੇਟ ਫਿਕਸ ਕੀਤੀ ਜਾਂਦੀ।
ਜੀ।
ਉਹ 'ਚ ਮੈਂ ਇਸ ਤਰ੍ਹਾਂ ਕੁਝ ਨਹੀਂ ਸੀ ਲਿਖਿਆ।
ਜੀ।
ਕਿਉਂਕਿ ਇੱਕ ਮੌਕਾ ਹੋਰ ਦੇਣਾ ਸੀ। ਸਿਰਫ ਇੱਕ ਮੀਟਿੰਗ ਦੇ ਬੇਸ ਤੇ ਅਸੀਂ ਨਹੀਂ ਡਿਸਾਈਡ ਕਰ ਸਕਦੇ।
ਹਾਂਜੀ, ਹਾਂਜੀ, ਉਹ ਤਾਂ ਫਿਰ ਸਾਹਿਬ ਇਹੀ ਗੱਲ ਕਹੀ ਸੀ ਕਿ ਅਗਲੀ ਮੀਟਿੰਗ
ਹਾਂ, ਮੈਂ ਇਸ ਤਰ੍ਹਾਂ ਕਿ ਅਗਲੀ ਮੀਟਿੰਗ ਮੈਂ
ਪਰ ਜਿਨ੍ਹਾਂ ਕੋਲ ਬਹੁਮਤ, ਉਹਨਾਂ ਕੋਲ ਤਾਂ ਉਮੀਦਵਾਰ ਹੀ ਨਹੀਂ ਹੈਗਾ ਅਧਿਕਾਰਤ ਪੰਚ ਦਾ। ਜਿਨ੍ਹਾਂ ਨੂੰ ਆਪਾਂ ਕਹਿ ਰਹੇ ਉਹਨਾਂ ਕੋਲ ਬਹੁਮਤ ਹੈ, ਉਹਨਾਂ ਕੋਲ ਉਮੀਦਵਾਰ।
ਤੁਸੀਂ ਮੈਨੂੰ ਦੱਸੋ ਮੈਂ ਕਿੱਥੇ ਗਲਤ ਹਾਂ? ਮੈਨੂੰ ਦੱਸੋ ਮੈਂ ਕਿੱਥੇ ਗਲਤ ਹਾਂ?
ਇੱਕ ਤਾਂ ਤੁਸੀਂ ਇੱਥੇ ਕਹਿ ਰਹੇ SC SCW ਆ।
ਹਾਂਜੀ, ਕੈਟਾਗਰੀ ਹੈ।
SCW।
ਜੇ ਉਹਨਾਂ ਕੋਲ ਹੈਗਾ ਤਾਂ ਅਸੀਂ ਐਗਰੀ ਹਾਂ।
ਐਗਰੀ ਅਸੀਂ, ਮੈਂ ਤਾਂ ਪਹਿਲਾਂ ਵੀ ਕਿਹਾ।
ਲਿਆਉਣਾ।
ਡੀਸੀ ਸਾਹਿਬ ਨੂੰ ਪੁੱਛ ਲੈਂਦੇ ਆਪਾਂ, ਆਜੋ। ਮੈਂ ਉੱਧਰ ਹੀ ਚੱਲੀ ਹਾਂ, ਪਲੀਜ਼ ਆਓ।
ਤੁਸੀਂ ਸਾਡੇ ਵੱਲੋਂ ਪੁੱਛ ਲਓ।
ਤੁਸੀਂ ਨਹੀਂ, ਮੇਰੇ ਨਾਲ ਚੱਲੋ, ਤੁਸੀਂ ਸੈਟੀਸਫਾਈ ਨਹੀਂ ਮੇਰੀ ਵਰਕਿੰਗ ਤੋਂ।
ਮੈਡਮ ਜੀ,
ਤੁਸੀਂ ਨਹੀਂ ਸੈਟੀਸਫਾਈ, ਤੁਸੀਂ ਸੈਟੀਸਫਾਈ ਨਹੀਂ
ਮੈਡਮ ਜੀ, ਡੀਡੀਪੀਓ ਸਾਹਿਬ ਨੇ ਇੱਕ ਲੈਟਰ ਵਿੱਚ ਹੋਰ ਗੱਲ ਲਿਖੀ ਸੀ ਕਿ ਜਿਨ੍ਹਾਂ ਨੇ ਗਲਤ ਚੋਣ ਕੀਤੀ ਹੈ ਨਾ, ਤੇ ਉਹਨਾਂ ਦੇ ਖਿਲਾਫ
ਇਹ ਇਕੱਠੀ ਹੋ ਜਾਊਗੀ ਜੀ, ਉਹ ਵੀ ਭੇਜ ਦਿੰਦੇ, ਉਹ ਤਾਂ ਉਹਨਾਂ ਨੂੰ ਪਤਾ ਹੀ ਹੈ ਜੀ।
ਤੁਸੀਂ ਉਹਨਾਂ ਦੇ ਖਿਲਾਫ ਲਿਆ ਨੋਮੀਨੇਟ ਕੀਤੇ ਵੀ ਇਹਨਾਂ ਬੰਦਿਆਂ ਨੇ ਗਲਤੀ ਕੀਤੀ।
ਪਤਾ ਗੱਲ ਵੱਖਰੀ,
ਨੋਮੀਨੇਟ ਕਿਹਨੂੰ ਕਰਨਾ, ਉਹ ਤਾਂ ਪਤਾ ਹੀ ਜਿਨ੍ਹਾਂ ਨੇ ਕੀਤਾ ਹੈਗਾ।
ਤੇ ਬਸ ਫਿਰ ਮਤਲਬ ਉਹ ਵੀ ਨਾਲ ਲਿਖਣਾ ਤੁਸੀਂ।
ਉਹ ਨਾਲ ਹੀ ਲਿਖਵਾ ਕੇ ਭੇਜਣਾ।
ਇੱਕ ਮੈਡਮ ਜੀ, ਹੋਰ ਬੇਨਤੀ ਆ, ਉਹ ਤੁਸੀਂ ਕਹਿੰਦੇ ਉਹ ਲੈ ਗਿਆ, ਉਹ ਹਾਲੇ ਤੱਕ ਵੀ ਮੋਹਰਾਂ ਲਾ ਰਿਹਾ।
ਉਹ ਵੀ ਮੋਹਰ ਤਾਂ ਕਰਾਉਣੀ
ਜਿਹੜਾ ਮੋਹਰਾਂ ਹਾਲੇ ਵੀ ਲਾ ਰਿਹਾ।
ਕੋਈ ਗੱਲ ਨਹੀਂ, ਲੈਟਰ ਉੱਥੋਂ ਕਰ ਦਿੰਦੀ ਹਾਂ ਮੈਂ ਉਹਨੂੰ।
ਹਾਂਜੀ, ਉਹ ਕਿੰਨੇ ਦਿਨ ਹੋ ਗਏ ਲਏ ਨੂੰ, ਹਾਲੇ ਤੱਕ ਵੀ ਮੋਹਰਾਂ ਲਾਈ ਜਾਂਦਾ।
ਉਹ ਵੈਲਿਡ ਹੀ ਨਹੀਂ ਹੈ, ਲਾਈ ਜਾਵੇ।
ਵੈਲਿਡ ਤਾਂ ਨਹੀਂ ਹੈਗਾ, ਕੰਮ ਤਾਂ ਹੁੰਦੇ ਹੀ ਆ।
ਕੋਈ ਨਹੀਂ, ਮੈਂ ਰਿਟਰਨ ਉਹਨੂੰ ਕੱਢ ਦਿੰਦੀ ਹਾਂ।
ਤੁਸੀਂ ਮੋਹਰ ਤਾਂ ਜਮ੍ਹਾਂ ਕਰਾਓ। ਉਹ ਇਹ ਕਹੀ ਜਾਂਦਾ ਹਾਲੇ ਵੀ ਮੈਂ ਸਰਪੰਚ ਆ, ਮੋਹਰ ਲਾਉਂਦਾ।
ਮੈਂ ਰਿਟਨ ਲੈਟਰ ਕੱਢ ਦਿੰਦੀ ਹਾਂ।
ਹਾਂਜੀ, ਇਹ ਜ਼ਰੂਰ ਕਰਿਓ।
ਆ ਜਾਓ ਵੀਰ ਜੀ ਸਾਹਿਬ, ਜੇ ਤੁਸੀਂ ਚੱਲਣਾ ਮੇਰੇ ਨਾਲ ਤਾਂ ਆਪਾਂ ਡੀਸੀ ਸਾਹਿਬ ਵੱਲ ਚੱਲੀਏ। ਮੇਰੀ ਡਿਪਟੀ ਐਸਏ ਦੀ ਮੀਟਿੰਗ ਹੈ, ਤੁਸੀਂ ਸੈਟੀਸਫਾਈਡ ਨਹੀਂ ਹੈਗੇ।
ਨਹੀਂ, ਸੈਟੀਸਫਾਈਡ ਹੈ ਮੈਡਮ।
ਨਹੀਂ ਹੈਗੇ, ਤੁਸੀਂ ਨਹੀਂ, ਤੁਸੀਂ
ਸਾਰਾ ਪਿੰਡ ਦੇਖੋ, ਸ਼ਡਿਊਲਡ ਕਾਸਟ ਜਿਹੜਾ ਰਿਜ਼ਰਵੇਸ਼ਨ ਆ, ਉਹ ਐਸਸੀ ਕੋਟਾ ਖਤਮ ਕਰਕੇ ਆਪਾਂ ਅੰਡਰ ਪ੍ਰੈਸ਼ਰ ਹੋ ਕੇ
ਸਾਡਾ ਹੱਕ ਮਾਰਿਆ ਜਾ ਰਿਹਾ।
ਅੰਡਰ ਪ੍ਰੈਸ਼ਰ ਕੋਈ ਨਹੀਂ ਹੈ ਸਰ।
ਉਹਨੂੰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਬਿਲਕੁਲ ਵੀ ਨਹੀਂ ਹੈ ਅੰਡਰ ਪ੍ਰੈਸ਼ਰ। ਇਹ ਤੁਹਾਨੂੰ ਮਾਈਂਡ ਤੇ ਐਸਾ ਕੁਝ ਨਹੀਂ ਹੈ।
ਅਸੀਂ ਤਾਂ ਅਸੀਂ ਤਾਂ ਐਜ਼ ਪਰ ਪੰਚਾਇਤੀ ਰਾਜ ਐਕਟ ਹੀ ਗੱਲ ਕਰਨੀ ਚਾਹੁੰਦੇ ਹਾਂ।
ਐਸਾ ਕੁਝ ਨਹੀਂ ਹੈ। ਬਿਲਕੁਲ, ਬਿਲਕੁਲ।
ਅਸੀਂ ਐਕਟ ਤੋਂ ਬਾਹਰ ਜਾਂਦੇ ਹੀ ਨਹੀਂ।
ਅਧਿਕਾਰਤ ਪੰਚ ਦੀ ਜਦੋਂ ਚੋਣ ਹੁੰਦੀ ਹੈ, ਉਦੋਂ ਪੰਚਾਂ ਤੋਂ ਹੀ ਚੁਣਦੀ ਹੈ, ਕਿਉਂਕਿ ਅਧਿਕਾਰਤ ਪੰਚ ਅਲੱਗ ਤੋਂ ਚੁਣਿਆ ਜਾਂਦਾ ਹੈ। ਵੋਟਾਂ ਡਾਇਰੈਕਟ ਸਰਪੰਚ ਜਦੋਂ ਬਣਦਾ ਉਦੋਂ
ਮੈਡਮ ਜੀ, ਇੱਕ ਲੈਟਰ ਇਹ ਸਾਨੂੰ ਮਿਲ ਸਕਦਾ ਵੀ ਜਿਹੜਾ ਤੁਸੀਂ ਕਹਿੰਦੇ ਆ ਵੀ ਅਧਿਕਾਰਤ ਪੰਚ ਦੀ ਚੋਣ ਵੇਲੇ ਬਹੁਮਤ ਦੀ ਲੋੜ ਹੈ, ਲੈਟਰ ਹੈਗਾ written?
ਮੈਂ ਤੁਹਾਨੂੰ ਲੱਭ ਕੇ ਦੇ ਦੂੰਗੀ ਜੀ।
ਹਾਂਜੀ।
ਉਹ ਵੀ ਦੇ ਦੂੰਗੀ, ਉਹ ਵੀ ਦੇ ਦੂੰਗੀ।
ਜੇ ਉਹ ਲੈਟਰ ਹੈਗਾ, ਓਨਾ ਚਿਰ ਤਾਂ ਅਸੀਂ ਪਰ ਉਹ ਲੈਟਰ ਹੀ ਹੈ ਨਹੀਂ ਗਾ।
ਦੇ ਦੂੰਗੀ ਜੀ।
ਡੀਸੀ ਸਾਹਿਬ ਨਾਲ ਗੱਲ ਕਰੋ, ਡੀਡੀਪੀਓ।
ਚਲੋ, ਇੱਦਾਂ ਕਰੋ, ਇੱਕ ਐਪਲੀਕੇਸ਼ਨ ਦੇ ਦਿਓ, ਇਹ ਬਹੁਮਤ ਵਾਲੀ ਲੈਟਰ ਲਈ।
ਹਾਂਜੀ।
ਤੇ ਇਹ ਕਾਰਵਾਈ ਲਈ ਕੀ ਸਾਡੇ ਤੇ ਹੋਇਆ, ਉਹਦੀ
ਠੀਕ ਹੈ ਜੀ, ਦੇ ਦਿਓ ਜੀ ਐਪਲੀਕੇਸ਼ਨ।
ਅੱਜ ਦਾ ਡਿਸੀਜਨ ਹੋਇਆ?
ਅੱਜ ਦੇ ਵਿੱਚ ਸਿਰਫ ਇਹ ਜੀ, ਮੈਂ ਦੋ ਲੈਟਰਸ, ਦੋ ਮੀਟਿੰਗਸ ਹੋ ਗਈਆਂ, ਹੁਣ ਡੀਡੀਪੀਓ ਸਾਹਿਬ ਨੂੰ ਲਿਖਣਾ ਵੀ ਆਹ ਮੀਟਿੰਗ ਹੋਈ ਸੀ, ਇਹਦੇ ਵਿੱਚ ਆਹ ਕਾਰਵਾਈ ਹੋਈ, ਕਾਰਵਾਈ ਦੀ ਕਾਪੀਆਂ ਨਾਲ ਭੇਜ ਕੇ ਉਹਨਾਂ ਤੋਂ ਅਗਲੇਰੀ ਕਾਰਵਾਈ ਲਈ ਸੇਧ ਲੈਣੀ।
ਤਾਂ ਡਿਸੀਜਨ ਉਹ ਦੇਣਗੇ ਮਤਲਬ?
ਹਾਂਜੀ, ਉਹ ਦੇਣਗੇ ਵੀ ਅੱਗੇ ਕੀ ਕੀਤਾ ਜਾਵੇ।